ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਹੋ? ਠੀਕ ਠਾਕ ਹੋ? 10ਵੇਂ ਦਿਨ 'ਚ ਤੁਹਾਡਾ ਸਵਾਗਤ ਹੈ। ਅੱਜ ਗੱਲਾਂ ਕਰਾਂਗੇ ਕੇਸਰ ਤੇ ਫਕੀਰ ਇੱਕ ਨਵੀਂ ਕਹਾਣੀ ਕਿਵੇਂ ਸਾਨੂੰ ਸੁਣਾਉਣਗੇ। ਹਰ ਦਿਨ ਦੇ ਵਿੱਚ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੈ। ਜੇ ਕਿਸੇ ਭੈਣ ਭਰਾ ਨੇ ਇਹ ਕਹਾਣੀ ਨੂੰ ਸ਼ੁਰੂ ਨਹੀਂ ਕਰਿਆ ਤਾਂ ਮੈਂ ਬੇਨਤੀ ਕਰਦਾ, YouTube ਦੇ ਉੱਤੇ Raman Story channel ਹੈ ਤੇ Facebook ਦੇ ਉੱਤੇ ਰਮਨ ਆਈਲਸ ਹੈ। ਤੁਸੀਂ ਆਪਣੇ ਭੈਣ ਭਰਾਵਾਂ ਨਾਲ ਜਰੂਰ ਵੀਡੀਓਜ਼ ਨੂੰ ਸ਼ੇਅਰ ਕਰੋ। ਸ਼ੁਰੂ ਤੋਂ ਪਹਿਲੇ ਦਿਨ ਇਹਦਾ ਓਵਰਵਿਊ ਹੈ, ਫਿਰ ਪਹਿਲਾ ਦਿਨ, ਦੂਜਾ ਦਿਨ, ਐਵੇਂ ਕਰਦੇ ਕਰਦੇ ਅੱਜ 10ਵਾਂ ਦਿਨ ਹੈਗਾ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਨੂੰ 5 ਵਜੇ ਮੇਰੀ ਵੀਡੀਓ ਆਉਂਦੀ ਆ, ਤਾਂ ਕੀ ਕਹਿੰਦੇ ਹੁੰਦੇ ਆ, ਨੋਟੀਫਿਕੇਸ਼ਨ ਜੀ ਔਨ ਕਰ ਲਿਓ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਸਮੇਂ ਸਿਰ ਮਿਲਦੀ ਰਹੇ। ਮੈਨੇ ਇੱਕ ਸਾਈਡ ਤੇ ਥੋੜ੍ਹੀ ਜਿਹੀ ਸਟੋਰੀ ਲਿਖੀ ਹੋਈ ਹੈ ਕਿਉਂਕਿ ਕਈ ਵਾਰ ਯਾਦ ਨਹੀਂ ਰਹਿੰਦਾ ਹੁੰਦਾ, ਤਾਂ ਜੇ ਮੇਰੀ ਨਿਗਾਹ ਇੱਧਰ ਜਾਊਗੀ ਐ ਨਾ ਸੋਚਿਓ ਵੀ ਮਾਸਟਰ ਜੀ ਨੇ ਇਹ ਇੱਕ ਸਾਈਡ ਤੇ ਲਿਖਿਆ ਹੋਇਆ, ਕਿਉਂਕਿ ਤੁਹਾਨੂੰ ਪਤਾ ਬੜੇ ਸਾਰੇ ਕੰਮ ਹੁੰਦੇ ਨੇ, ਆਈਲਸ ਦੀਆਂ ਵੀਡੀਓਜ਼ ਬਣਾਉਣੀਆਂ ਹੁੰਦੀਆਂ ਨੇ, ਸਪੋਕਨ ਇੰਗਲਿਸ਼ ਦੀਆਂ ਬਣਾਉਣੀਆਂ ਹੁੰਦੀਆਂ ਨੇ, ਹਨਾ। ਫਿਰ ਮੈਂ ਇਹ Raman Story, ਇਹ ਮੇਰਾ ਸ਼ੌਂਕ ਹੈ, ਮੈਨੂੰ ਚਾਅ ਹੈਗਾ, ਇਸ ਕਰਕੇ ਮੈਂ ਇਸ ਕਹਾਣੀ ਨੂੰ ਸ਼ੁਰੂ ਕੀਤਾ ਹੋਇਆ ਹੈਗਾ। ਚਲੋ ਅੱਜ ਸ਼ੁਰੂ ਕਰਦੇ ਹਾਂ 10ਵਾਂ ਦਿਨ। ਇਹਦੀ ਸ਼ੁਰੂਆਤ ਦੇ ਵਿੱਚ ਲਿਖਿਆ ਹੋਇਆ ਵੀ ਜਿਹੜਾ ਬੰਦਾ ਲੜਦਾ ਨਹੀਂ ਨਾ, ਉਹਨੂੰ ਹਰਾਇਆ ਨਹੀਂ ਜਾ ਸਕਦਾ। ਕਹਿਣ ਦਾ ਮਤਲਬ ਚੱਲਦੀ ਲੜਾਈ ਦੇ ਵਿੱਚ ਕੋਈ ਕਿਸੇ ਨੂੰ ਹਥਿਆਰ ਉਧਾਰੇ ਨਹੀਂ ਦਿੰਦਾ। ਹੁਣ ਮੰਨ ਲਓ ਦੋ ਫੌਜੀ ਲੜ ਰਹੇ ਨੇ, ਹੁਣ ਇਹ ਥੋੜ੍ਹੀ ਹੈ ਪਹਿਲਾ ਫੌਜੀ ਦੂਜੇ ਨੂੰ ਕਹੂਗਾ ਵੀ ਮੈਨੂੰ ਥੋੜ੍ਹੀ ਬੰਦੂਕ ਉਧਾਰੀ ਦੇ ਦੇ, ਮੈਂ ਤੈਨੂੰ ਮਾਰਨਾ ਹੈ। ਜਾਂ ਸੇਮ ਫੌਜ ਦਾ ਬੰਦਾ ਵੀ ਇੱਕ ਦੂਜੇ ਨੂੰ ਆਪਣੇ ਹਥਿਆਰ ਨਹੀਂ ਦਿੰਦਾ ਹੈਗਾ, ਸਭ ਆਪਦੇ ਆਪਦੇ ਨਾਲ ਹੀ ਚੱਲਦਾ ਹੈਗਾ। ਤਾਂ ਇਹ ਜ਼ਿੰਦਗੀ ਵੀ ਐਵੇਂ ਦੀ ਆ, ਇਹ ਇੱਕ ਜੰਗ ਲੱਗੀ ਪਈ ਹੈ ਤੇ ਤੁਹਾਨੂੰ ਪਤਾ ਹੀ ਹੈ ਲੋਕ ਕਿਸੇ ਨੂੰ ਕੁਛ ਉਧਾਰਾ ਹੁਣ ਦੇਣੋਂ ਗਏ। ਇਹ 2026 ਚੱਲ ਪਿਆ, ਲੋਕਾਂ ਦਾ ਮਨੋਬਲ, ਦਿਮਾਗ ਹੋਰ ਤਰੀਕੇ ਨਾਲ ਕੰਮ ਕਰਦਾ ਹੈਗਾ, ਦੁਨੀਆ ਤੇਜ਼ ਬਹੁਤ ਹੋ ਚੁੱਕੀ ਹੈ। ਕਹਿੰਦਾ ਆਸਮਾਨ 'ਚ ਟਾਵੇਂ ਟਾਵੇਂ ਬੱਦਲ ਮੰਡਰਾ ਰਹੇ ਸੀਗੇ ਤੇ ਸੂਰਜ ਦੀਆਂ ਕਿਰਨਾਂ 'ਚੋਂ ਬੱਦਲ ਆ ਰਿਹਾ ਸੀਗਾ ਤੇ ਧੁੱਪ ਥੋੜ੍ਹੀ ਜਿਹੀ ਨਰਮ ਸੀ। ਅਜੇ ਤੁਰਿਆਂ ਨੂੰ ਥੋੜ੍ਹੀ ਦੇਰ ਹੋਈ ਸੀ ਕਿ ਇੱਕ ਗਧੇ ਤੇ ਥੋੜ੍ਹਾ ਜਿਹਾ ਭਾਰ ਲੱਦੀ ਇੱਕ ਲੰਗੜਾ ਆਦਮੀ ਆ ਰਿਹਾ ਸੀਗਾ। ਸਾਹਮਣੋਂ ਨਾ ਇੱਕ ਬੰਦਾ ਆ ਰਿਹਾ, ਗਧੇ ਤੇ ਥੋੜ੍ਹਾ ਜਿਹਾ ਭਾਰ ਲੱਦਿਆ ਹੋਇਆ ਸੀ ਤੇ ਆਪ ਲੰਗ ਮਾਰ ਮਾਰ ਕੇ ਆ ਰਿਹਾ। ਫਕੀਰ ਨੇ ਉਸ ਰਾਹੀ ਨੂੰ ਮਿਲਿਆ ਤਾਂ ਉਸ ਰਾਹੀ ਨੇ ਫਕੀਰ ਦੇ ਚਰਨ ਸਪਰਸ਼ ਕਰੇ ਤੇ ਉਹਦਾ ਆਸ਼ੀਰਵਾਦ ਲਿਆ। ਤਾਂ ਫਕੀਰ ਨੇ ਕੀ ਕੀਤਾ, ਆਪਣੇ ਝੋਲੇ ਦੇ ਵਿੱਚੋਂ ਇੱਕ ਮੁੱਠੀ ਛੋਲਿਆਂ ਦੀ ਕੱਢ ਕੇ ਉਹਨੂੰ ਕਿਹਾ ਵੀ ਰੱਬ ਦੇ ਬੰਦੇ, ਤੂੰ ਇੰਨੀ ਮੁਸ਼ਕਲ ਨਾਲ ਤੁਰਦਾ ਹੈਗਾ, ਤੂੰ ਗਧੇ ਦੇ ਉੱਤੇ ਬਹਿ ਕੇ ਥੋੜ੍ਹਾ ਜਿਹਾ ਤੇਜ਼ ਵਗ ਜਾਏਗਾ। ਮਤਲਬ ਤੂੰ ਇੰਨਾ ਹੌਲੀ ਹੌਲੀ ਡੱਕ ਡੱਕ ਕਰਕੇ ਐ, ਤੂੰ ਲੰਗ ਮਾਰਦਾ ਆਉਂਦਾ ਹੈਗਾ, ਵੀ ਤੂੰ ਗਧੇ ਤੇ ਬਹਿ ਜਾ ਤੇ ਤੂੰ ਜਲਦੀ ਪਹੁੰਚ ਜਾਏਗਾ, ਛੇਤੀ ਪਹੁੰਚ ਜਾਏਗਾ। ਤਾਂ ਰਾਹੀ ਨੇ ਛੋਲੇ ਫੜੇ ਫਕੀਰ ਤੋਂ ਤੇ ਆਪਣੇ ਗਧੇ ਨੂੰ ਖਵਾਉਂਦੇ ਖਵਾਉਂਦੇ ਉਹਨੇ ਕਿਹਾ ਕਿ ਜਲਦੀ ਪਹੁੰਚ ਕੇ ਕਿਹੜਾ ਮੈਂ ਦੁਨੀਆ ਜਿੱਤ ਲੈਣੀ ਹੈ, ਆਉਣਾ ਤਾਂ ਕਹਿੰਦਾ ਕੱਲ੍ਹ ਨੂੰ ਵੀ ਮੈਂ ਇਸੇ ਰਸਤੇ ਤੇ ਭਾਰ ਢੋਣੇ ਹੈਗਾ। ਇਹ ਕਹਿ ਕੇ ਰਾਹੀ ਹੱਸ ਪਿਆ। ਉਹ ਕਹਿੰਦਾ ਵੀ ਮੈਨੂੰ ਕੋਈ ਕਾਹਲੀ ਨਹੀਂ, ਮੈਂ ਕਿਹੜਾ ਦੁਨੀਆ ਜਿੱਤਣੀ ਹੈ। ਤੇ ਕੇਸਰ ਨੇ ਜਦੋਂ ਉਹ ਚੱਲ ਗਿਆ ਤਾਂ ਕੇਸਰ ਨੇ ਫਕੀਰ ਨੂੰ ਪੁੱਛਿਆ ਕਿ ਕੋਈ ਦੁਨੀਆ ਵੀ ਜਿੱਤ ਸਕਦਾ ਹੈਗਾ, ਕਿ ਦੁਨੀਆ ਨੂੰ ਜਿੱਤਿਆ ਜਾ ਸਕਦਾ ਹੈਗਾ?
ਤਾਂ ਫਕੀਰ ਨੇ ਕਿਹਾ ਵੀ ਕੇਸਰਾ, ਜਿਹਨੇ ਜ਼ਿੰਦਗੀ ਨੂੰ ਹਮੇਸ਼ਾ ਜਿੱਤਣਾ ਹੀ ਸਮਝ ਲਿਆ ਨਾ ਵੀ ਹਰ ਵਾਰ ਮੇਰੀ ਜਿੱਤ ਹੀ ਹੋਵੇ, ਉਹ ਜਿੱਤ ਕੇ ਵੀ ਹਾਰ ਜਾਂਦਾ ਹੈਗਾ। ਮਤਲਬ ਜ਼ਿੰਦਗੀ ਉਤਾਰ ਚੜ੍ਹਾਵ ਜਿਹੜਾ ਹੈ ਨਾ, ਉਹ ਜ਼ਿੰਦਗੀ 'ਚ ਚੱਲਦੇ ਰਹਿਣਾ, ਇਹ ਸਭ ਤੋਂ ਵੱਡੀ ਗੱਲ ਹੈ। ਜੇ ਕੋਈ ਬੰਦਾ ਇਹ ਕਹੂਗਾ ਨਾ ਵੀ ਮੈਨੂੰ ਸਦਾ ਸਦਾ ਹੀ ਜਿੱਤ ਮਿਲੇ, ਤਾਂ ਉਹ ਕਹਿੰਦਾ ਉਹ ਪਹਿਲਾਂ ਹੀ ਹਾਰ ਗਿਆ। ਕਹਿਣ ਦਾ ਮਤਲਬ, ਇੱਕ ਵਾਰ ਚੰਗੇਜ਼ ਖਾਨ ਕਈ ਦੇਸ਼ਾਂ ਨੂੰ ਜਿੱਤਣ ਤੋਂ ਬਾਅਦ ਨਾ ਇੱਕ ਸ਼ਹਿਰ 'ਚ ਪਹੁੰਚਿਆ। ਹੁਣ ਜਦੋਂ ਉਹ ਸ਼ਹਿਰ 'ਚ ਪਹੁੰਚਿਆ ਤਾਂ ਉੱਥੇ ਕਿਸੇ ਨੇ ਉਸ ਸ਼ਹਿਰ 'ਚ ਆਲਰੇਡੀ ਮਤਲਬ ਜਿਹੜੇ ਸੂਈਏ ਹੁੰਦੇ ਸੀ, ਸੂਈਏ ਮਤਲਬ ਜਿਹੜੇ ਕਿਸੇ ਚੀਜ਼ ਦੀ ਸੂਹ ਦੇ ਦਿੰਦੇ ਸੀ, ਜਾਣਕਾਰੀ, ਸਪਾਈ, ਹਨਾ, ਉਹਨਾਂ ਨੇ ਉੱਥੇ ਰੌਲਾ ਪਾਤਾ ਵੀ ਚੰਗੇਜ ਖਾਨ ਹੈ ਜਿਹੜਾ ਉਹ ਆ ਰਿਹਾ ਹੈਗਾ, ਚੰਗੇਜ ਖਾਨ ਉਹ ਆ ਰਿਹਾ। ਇਸ ਚੱਕਰ ਦੇ ਵਿੱਚ ਸ਼ਹਿਰ ਦੇ ਪਿੰਡ ਦੇ ਲੋਕ ਡਰਦੇ ਡਰਦੇ ਸਭ ਸ਼ਹਿਰ ਪਿੰਡ ਖਾਲੀ ਕਰਕੇ ਉੱਥੋਂ ਭੱਜ ਗਏ, ਨਿਕਲ ਗਏ। ਜਦੋਂ ਸਾਰੇ ਮਤਲਬ ਉਹ ਖਾਲੀ ਹੋ ਗਿਆ, ਚੰਗੇਜ ਖਾਨ ਨੂੰ ਆਪਦੀ ਟੌਰ ਇਹ ਹੁੰਦੀ ਸੀ ਵੀ ਮੈਂ ਜਿੱਧਰ ਦੀ ਜਾਵਾਂ ਮੇਰੇ 'ਚ ਇੰਨਾ ਗੁੱਸਾ ਹੈਗਾ ਵੀ ਲੋਕ ਮੈਥੋਂ ਡਰਦੇ ਭੱਜ ਜਾਂਦੇ ਨੇ। ਸਿਰਫ ਇੱਕ ਸਾਧੂ ਆਪਣੀ ਕੁਟੀਆ ਦੇ ਵਿੱਚ ਉੱਥੇ ਬੈਠਾ ਸੀ। ਚੰਗੇਜ ਖਾਨ ਜੋ ਆਪਣੇ ਗੁੱਸੇ ਕਰਕੇ ਬਹੁਤ ਮਸ਼ਹੂਰ ਸੀਗਾ, ਉਹ ਘੋੜਾ ਲੈ ਕੇ ਉਹ ਸਾਧੂ ਦੀ ਕੁਟੀਆ ਦੇ ਬਾਹਰ ਆ ਗਿਆ। ਚੰਗੇਜ ਖਾਨ ਨੂੰ ਇਹ ਗੱਲ ਦਾ ਗੁੱਸਾ ਆਇਆ ਕਿ ਸਾਰੇ ਮੈਥੋਂ ਡਰ ਕੇ ਭੱਜ ਜਾਂਦੇ ਨੇ, ਇਹ ਕੈਸਾ ਬੰਦਾ ਹੋਇਆ ਵੀ ਜਿਹੜਾ ਮੈਥੋਂ ਡਰਿਆ ਨਹੀਂ ਹੈਗਾ। ਤਾਂ ਜਦੋਂ ਚੰਗੇਜ ਖਾਨ ਨੇ ਬਾਹਰ ਖੜ ਕੇ ਸਾਧੂ ਨੂੰ ਲਲਕਾਰਿਆ ਵੀ ਬਾਹਰ ਨਿਕਲ, ਤਾਂ ਸਾਧੂ ਨੇ ਕਿਹਾ ਵੀ ਕਿਹੜਾ ਹੈ ਭਾਈ? ਤਾਂ ਚੰਗੇਜ ਖਾਨ ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ, ਜੇ ਮੈਂ ਆਪਣੀ ਆਈ ਤੇ ਆ ਜਾਂ ਤੇਰੇ ਅੱਖ ਝਪਕਦਿਆਂ ਤੇਰੇ ਸਰੀਰ ਦੇ ਦੋ ਟੋਟੇ ਕਰ ਦੂੰ। ਚੰਗੇਜ ਖਾਨ ਨੇ ਸਾਧੂ ਨੂੰ ਕਿਹਾ ਜੇ ਮੈਂ ਆਪਣੀ ਆਈ ਤੇ ਆ ਜਾਂ, ਅੱਖ ਝਪਕਦਿਆਂ ਤੇਰੇ ਸਰੀਰ ਤੇ ਦੋ ਟੋਟੇ ਕਰ ਦੂੰ, ਤੇ ਤੂੰ ਹੈ ਕੌਣ? ਸਾਧੂ ਨੇ ਬੜੇ ਪਿਆਰ ਨਾਲ, ਨਿਮਰਤਾ ਨਾਲ ਉਹਨੂੰ ਜਵਾਬ ਦਿੱਤਾ, ਕਹਿੰਦਾ ਮੈਂ ਉਹ ਹਾਂ ਜਿਹਨੂੰ ਕੋਈ ਵੀ ਬੰਦਾ ਆਪਦੀ ਅੱਖ ਝਮਕਦਿਆਂ ਦੋ ਟੋਟੇ ਕਰਦੇ, ਮੈਂ ਤਾਂ ਬੜਾ ਆਮ ਜਿਹਾ ਬੰਦਾ, ਮੈਂ ਤਾਂ ਕੁਛ ਹੈ ਹੀ ਨਹੀਂ। ਇਹ ਸਾਧੂ ਦੀ ਇੰਨੀ ਨਿਮਰਤਾ ਸੋਚ ਕੇ ਚੰਗੇਜ ਖਾਨ ਉੱਥੋਂ ਚੱਲ ਗਿਆ। ਮਤਲਬ ਜਦੋਂ ਸਾਧੂ ਦੇ ਇਸ ਜਵਾਬ ਨੇ ਨਾ ਚੰਗੇਜ ਖਾਨ ਨੂੰ ਬਿਨਾਂ ਹਥਿਆਰ ਤੋਂ ਹੀ ਹਰਾਤਾ ਸੀਗਾ। ਕਹਿਣ ਦਾ ਮਤਲਬ ਕਿ ਜਿਹੜੇ ਬੰਦੇ ਲੱਫ ਜਾਂਦੇ ਨੇ, ਜਿਨ੍ਹਾਂ 'ਚ ਫਲੈਕਸੀਬਿਲਟੀ ਹੁੰਦੀ ਹੈ ਨਾ, ਜਿਹੜੇ ਬੰਦੇ ਮਤਲਬ ਸਮੇਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਢਾਲ ਲੈਂਦੇ ਨੇ, ਉਹ ਉਹਨਾਂ ਨੂੰ ਕਦੇ ਕੁਛ ਨਹੀਂ ਹੁੰਦਾ ਹੈਗਾ। ਬਹੁਤ ਸਾਰੇ ਦਰਖਤ ਐਵੇਂ ਦੇ ਨੇ ਨਾ, ਜਿੱਧਰ ਨੂੰ ਹਵਾ ਹੁੰਦੀ ਹੈ ਉਧਰ ਨੂੰ ਲੱਫ ਜਾਂਦੇ ਨੇ ਤੇ ਉਹ ਕਦੇ ਟੁੱਟਦੇ ਨਹੀਂ ਹੈਗੇ। ਤੁਸੀਂ ਦੇਖਿਓ ਜਿੰਨਾ ਮਰਜ਼ੀ ਤੂਫਾਨ ਆ ਜਾਏ, ਘਾਹ ਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਘਾਹ ਲੱਫ ਜਾਂਦਾ ਹੈ। ਜਿਹੜਾ ਨੀਵਾਂ ਹੋ ਜਾਂਦਾ ਨਾ, ਉਹ ਬਿਨਾਂ ਲੜੇ ਹੀ ਜਿੱਤ ਜਾਂਦਾ ਹੈਗਾ। ਇਹ ਗੱਲ ਉਸ ਸਾਧੂ ਦੀ ਮੰਨਣਾ ਸੀ। ਫਕੀਰ ਨੇ ਕਿਹਾ ਕਿ ਜਿਹੜੀ ਚੀਜ਼ 'ਚ ਹਮੇਸ਼ਾ ਵਜ਼ਨ ਹੋਊਗਾ ਨਾ, ਉਹ ਵਜਨ ਵਾਲੀ ਚੀਜ਼ ਹਮੇਸ਼ਾ ਨੀਚੇ ਨੂੰ ਆਊਗੀ। ਪਾਣੀ ਦਾ ਝਰਨਾ ਹਮੇਸ਼ਾ ਨੀਚੇ ਨੂੰ ਡਿੱਗਦਾ ਹੈ ਤੇ ਖਾਲੀ ਗੁਬਾਰਾ ਉਹ ਹਮੇਸ਼ਾ ਉੱਡਦਾ ਹੈ। ਕਹਿੰਦੇ ਨੇ ਵੀ ਜਿਹੜੇ ਬੰਦੇ 'ਚ ਕੱਖ ਨਹੀਂ ਹੁੰਦਾ, ਉਹ ਫੋਕੀ ਫੈਂ ਫੈਂ ਨਾਲ ਉੱਡਦਾ ਹੈਗਾ। ਤਾਂ ਫਕੀਰ ਦੀਆਂ ਇਹ ਗੱਲਾਂ ਨਾ ਕੇਸਰ ਨੂੰ ਹੁਣ ਇਹ ਗੱਲਾਂ ਬਹੁਤ ਚੰਗੀਆਂ ਲੱਗਣ ਲੱਗ ਗਈਆਂ ਸੀਗੀਆਂ। ਦਿਨ ਸਾਫ਼ ਸੀਗਾ ਤੇ ਉਹਨਾਂ ਨੇ ਬਹੁਤ ਜ਼ਿਆਦਾ ਅੱਜ ਪੈਂਡਾ ਜਿਹੜਾ ਉਹ ਤੈਅ ਕਰ ਲਿਆ ਸੀਗਾ ਤੇ ਕੇਸਰ ਨਾ ਆਪਣੇ ਆਪ ਨੂੰ ਥੱਕਿਆ ਥੱਕਾ ਮਹਿਸੂਸ ਕਰ ਰਿਹਾ ਸੀ। ਜਦੋਂ ਉਹ ਕਿਸੇ ਇੱਕ ਟਿਕਾਣੇ ਤੇ ਪਹੁੰਚੇ ਤਾਂ ਜਦੋਂ ਕੇਸਰ ਨੂੰ ਇੰਨੀ ਥਕਾਵਟ ਹੋ ਰਹੀ ਨਾ, ਉਹਨੂੰ ਯਾਦ ਆਇਆ ਵੀ ਜਦੋਂ ਮੈਂ ਪਿੰਡ ਬੇਬੇ ਕੋਲੇ ਹੁੰਦਾ ਸੀ। ਹੁਣ ਕੇਸਰ ਦੇ ਦਿਮਾਗ 'ਚ ਚੱਲ ਪਈ ਉਹਦੀ ਬੇਬੇ। ਕਹਿੰਦਾ ਬੇਬੇ ਨੇ ਨਾ ਮੇਰੀਆਂ ਤਲੀਆਂ ਦੇ ਉੱਤੇ ਤੇਲ ਲਾ ਦੇਣਾ ਸੀ, ਮੈਨੂੰ ਕਹਿੰਦਾ ਦੁੱਧ ਦਿੰਦੀ ਗਰਮ ਗਰਮ, ਨਾਲ ਪਿੰਨੀ ਵੀ ਖਾਣ ਨੂੰ ਦਿੰਦੀ, ਕਹਿੰਦਾ ਨਾਲੇ ਬੇਬੇ ਮੇਰੀ ਮਾਲਿਸ਼ ਕਰਦੀ, ਮੈਨੂੰ ਉਹ ਲੋਰੀ ਦੇ ਕੇ ਸੁਣਾ ਦਿੰਦੀ, ਮੈਨੂੰ ਲੋਰੀ ਦੇ ਕੇ ਸਵਾ ਦਿੰਦੀ ਜਿਹੜੀ ਮੇਰੀ ਬੇਬੇ ਹੈ, ਜੇ ਮੈਂ ਪਿੰਡ ਹੁੰਦਾ। ਕਹਿੰਦਾ ਅੱਜ ਕੇਸਰ ਨੂੰ ਨਾ ਬੇਬੇ ਦੀ ਲੋਰੀ ਚੇਤੇ ਆ ਰਹੀ ਸੀ, ਪਰ ਉਹਨੂੰ ਨੀਂਦ ਨਹੀਂ ਆ ਰਹੀ ਸੀਗੀ ਤੇ ਲੋਰੀਆਂ ਕੇਸਰ ਦੇ ਮਨ 'ਚ ਬਾਰ-ਬਾਰ ਉਹੀ ਗੱਲਾਂ ਯਾਦ ਆ ਰਹੀਆਂ ਸੀਗੀਆਂ। ਤੇ ਹੌਲੀ-ਹੌਲੀ ਜਦੋਂ ਕੇਸਰ ਦੀਆਂ ਅੱਖਾਂ ਬੰਦ ਹੋਣ ਲੱਗੀਆਂ ਤਾਂ ਇੱਕ ਆਵਾਜ਼ ਉਹਨੂੰ ਮਹਿਸੂਸ ਹੋਈ। ਕਿਸੇ ਨੇ ਕਿਹਾ ਵੀ ਕੇਸਰਾ, ਤੇ ਉਹਨੂੰ ਮਹਿਸੂਸ ਹੋਇਆ ਵੀ ਇਹ ਆਵਾਜ਼ ਤਾਂ ਜੀਤੀ ਦੀ ਹੈ। ਹੁਣ ਤੁਸੀਂ ਇਹ ਦੇਖੋ, ਕੇਸਰ ਨੂੰ ਜੀਤੀ ਨਾਲ ਵੀ ਬਹੁਤ ਪਿਆਰ ਹੈ, ਉਹਨੂੰ ਆਪਣੀ ਬੇਬੇ ਨਾਲ ਵੀ ਬਹੁਤ ਪਿਆਰ ਹੈ ਤੇ ਉਹ ਫਕੀਰ ਤੋਂ ਵੀ ਕਿੰਨੀਆਂ ਕਮਾਲ ਦੀਆਂ ਚੀਜ਼ਾਂ ਸਿੱਖ ਰਿਹਾ ਹੈਗਾ। ਤੇ ਜਦੋਂ ਕਹਿੰਦਾ ਵੀ ਜੀਤੀ ਨੇ ਕੇਸਰ ਦਾ ਹੱਥ ਫੜਿਆ ਤੇ ਉਹਨੇ ਕੇਸਰ ਨੂੰ ਕਿਹਾ ਕਿ ਕੇਸਰ ਵੀ ਮੈਨੂੰ ਤੇਰੇ ਹੱਥ ਦੀ ਤਲੀ ਦੇ ਉੱਤੇ ਨਾ ਆਪਣੇ ਇਕੱਠੇ ਮਿਲਣ ਦੀ ਕੋਈ ਲਕੀਰ ਨਹੀਂ ਦਿਸ ਰਹੀ ਹੈਗੀ, ਮੈਨੂੰ ਕੋਈ ਲਕੀਰ ਨਹੀਂ ਦਿਸ ਰਹੀ ਵੀ ਆਪਾਂ ਇਕੱਠੇ ਹੋਵਾਂਗੇ। ਤਾਂ ਕੇਸਰ ਨੇ ਜਦੋਂ ਜਵਾਬ ਦਿੱਤਾ ਕਿ ਤੂੰ ਇੱਕ ਲਕੀਰ ਪਿੱਛੇ ਹੋਈ ਪਈ ਐ, ਕੇਸਰ ਤਾਂ ਸਾਰੇ ਦਾ ਸਾਰਾ ਹੀ ਤੇਰਾ ਹੈਗਾ। ਤੇ ਇੰਨੀ ਗੱਲ ਕਹਿ ਕੇ ਕੇਸਰ ਨੇ ਜਦੋਂ ਉਹਨੂੰ ਝਟਕਾ ਲੱਗਿਆ ਤਾਂ ਉਹਦੀ ਜਾਗ ਹਲਕੀ ਜਿਹੀ ਖੁੱਲ੍ਹ ਗਈ, ਕਿਉਂਕਿ ਇਹ ਸਾਰਾ ਕੁਝ ਕੇਸਰ ਸੁਪਨੇ ਦੇ ਵਿੱਚ ਦੇਖ ਰਿਹਾ ਸੀ। ਅੱਜ 10ਵਾਂ ਦਿਨ ਸੀ ਜਿਹੜਾ, ਉਹਦੇ 'ਚ ਆਪਾਂ ਨੂੰ ਮੈਨੂੰ ਜਿਹੜੀ ਚੀਜ਼ ਤੁਹਾਨੂੰ ਸਭ ਤੋਂ ਵਧੀਆ ਲੱਗੀ, ਪਹਿਲੀ ਗੱਲ ਲੱਗੀ ਕਿ ਚੰਗੇਜ ਖਾਨ ਨੂੰ ਸਾਧੂ ਦਾ ਕਿੰਨਾ ਚੰਗਾ ਜਵਾਬ ਸੀਗਾ ਕਿ ਭਾਈ ਮੈਂ ਤਾਂ ਉਹ ਜਦੋਂ ਚੰਗੇਜ ਖਾਨ ਨੇ ਕਿਹਾ ਨੀ ਜੀ ਮੈਂ ਤਾਂ ਬੰਦਾ ਚੀਰ ਕੇ ਰੱਖ ਦੂੰ, ਤੂੰ ਹੈ ਕੌਣ? ਸਾਧੂ ਕਹਿੰਦਾ ਮੈਂ ਉਹ ਹਾਂ ਜਿਹਨੂੰ ਕੋਈ ਵੀ ਚੀਰ ਦੂਗਾ। ਤਾਂ ਤੁਸੀਂ ਇਹ ਦੇਖੋ ਕਿ ਨਿਮਰਤਾ ਦੇ ਵਿੱਚ ਸਭ ਕੁਝ ਹੈਗਾ। ਇਹ 10ਵੇਂ ਦਿਨ ਦੇ ਵਿੱਚ ਫਕੀਰ ਤੇ ਕੇਸਰ ਦੀ ਆਪਾਂ ਨੂੰ ਇਹ ਗੱਲ ਬੜੀ ਵਧੀਆ ਲੱਗੀ। ਕੱਲ੍ਹ ਨੂੰ 11ਵਾਂ ਦਿਨ ਹੋਊਗਾ ਤੇ ਆਪਾਂ ਦੇਖਾਂਗੇ। ਤੇ ਮੈਂ ਤੁਹਾਨੂੰ ਇਹ ਕਹਿਣਾ, ਦੇਖੋ ਕਿੰਨੀ ਛੋਟੀ ਜਿਹੀ ਕਹਾਣੀ ਸੀ, ਹਰ ਦਿਨ ਇੰਨੀਆਂ ਇੰਨੀਆਂ ਕਹਾਣੀਆਂ ਮਿਲਣਗੀਆਂ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ। ਤੁਸੀਂ ਵੱਧ ਚੜ੍ਹ ਕੇ ਪਿਆਰ ਦਿਓਗੇ, ਮੇਰਾ ਹੌਸਲਾ ਵਧੂਗਾ, ਮੈਂ ਇਹਨੂੰ ਹੋਰ ਵਧੀਆ ਤਰੀਕੇ ਨਾਲ ਤੁਹਾਡੇ ਅੱਗੇ ਪੇਸ਼ ਕਰੂੰਗਾ। ਮਿਲਦੇ ਹਾਂ 11ਵੇਂ ਦਿਨ। ਤੇ ਕੋਈ ਗਲਤੀ ਮਲਤੀ ਹੋਈ ਹੁੰਦੀ ਹੈ ਮਾਫ ਕਰ ਦਿਆ ਕਰੋ, ਪਰ ਤੁਹਾਡਾ ਭਰਾ ਬਹੁਤ ਦਿਲੋਂ ਸ਼ਿੱਦਤ ਨਾਲ ਇਹ ਵੀਡੀਓ ਬਣਾ ਰਿਹਾ ਹੈਗਾ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।